ਜਦੋਂ ਆਪਣੇ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਜਿਹੜੇ ਵੈਂਕਈਆ ਨਾਇਡੂ ਜਦੋਂ ਮਤਲਬ ਵਾਈਸ ਪ੍ਰੈਜ਼ੀਡੈਂਟ ਬਣੇ ਨਾ ਇੰਡੀਆ ਦੇ, ਸਾਡੇ ਚਾਂਸਲਰ ਹੁੰਦੇ ਆ, ਉਦੋਂ ਤੋਂ ਇਹ ਜ਼ਿਆਦਾ ਸ਼ੁਰੂ ਹੋ ਗਿਆ ਕੰਮ। ਪਹਿਲਾਂ ਇੰਨਾ ਨਹੀਂ ਸੀਗਾ, ਪਹਿਲਾਂ ਇੰਨੀ ਇੰਟਰਫੇਰੈਂਸ ਹੈ ਨਹੀਂ ਸੀਗੀ। ਜਿਹੜੀ ਸਾਡੀ Senate ਵੀ ਸੀਗੀ ਨਾ, ਉਹ ਬਹੁਤ ਵਧੀਆ ਹੁੰਦੀ ਸੀਗੀ। ਉਹਦੇ 'ਚ ਅੱਡੋ ਅੱਡੀ ਵਰਗ ਤੋਂ ਸਾਰਿਆਂ ਤੋਂ ਲਏ ਜਾਂਦੇ ਹੁੰਦੇ ਸੀ, ਸਾਰੀਆਂ ਪਾਰਟੀਆਂ 'ਚੋਂ, ਸਾਰਿਆਂ 'ਚੋਂ, ਮਤਲਬ ਕੋਈ ਖਿਡਾਰੀ ਹੈ, ਕੋਈ ਆਪਣਾ ਜਿੱਦਾਂ ਕੋਈ ਲੇਖਕ ਹੈ, ਕੋਈ ਚੰਗੇ ਰਾਈਟਰ, ਸਰਦਾਰਾ ਸਿੰਘ ਜੌਹਲ ਜਿਵੇਂ, ਉਹ ਵੀ ਸਾਡੇ ਨਾਲ ਰਹੇ। ਮਤਲਬ ਬੜੇ ਚੰਗੇ ਚੰਗੇ ਵਧੀਆ ਵਧੀਆ ਬੰਦੇ ਜਿਹੜੇ ਵਧੀਆ ਗੁੱਡ ਆਈਡੀਆ ਦਿੰਦੇ ਸੀ, ਬਹੁਤ ਮਤਲਬ ਚੰਗੇ ਚੰਗੇ ਬੰਦੇ ਸੀ, ਲੋਕ ਸੀਗੇ। ਪਰ ਇਹ ਹੁਣ ਜਿਵੇਂ ਤੁਸੀਂ ਬੇਸ਼ੱਕ ਤੁਸੀਂ ਜਾਂਦੇ ਰਹਿੰਦੇ ਹੋ ਯੂਨੀਵਰਸਿਟੀ, 2021 'ਚ ਤੁਸੀਂ ਦੇਖਿਓ ਜਿਹੜੀ ਨੋਮੀਨੇਸ਼ਨ ਹੋਈ, ਉਹ ਇੰਨੀ ਬਾਇਸਡ ਹੋਈ ਹੈ। ਉਹਦੇ 'ਚ ਤੁਸੀਂ ਕਹਿ ਲਓ ਵੀ ਕੋਈ ਵੀ ਬੰਦਾ ਇਹਨਾਂ ਨੇ ਇੱਦਾਂ ਦਾ ਨਹੀਂ ਲਿਆ ਹੈਗਾ। ਇਹਨਾਂ ਨੇ ਆਪਦੇ ਜਾਣੇ ਵੀ ਅਸੀਂ ਜੇ ਅਕੈਡਮੀਸ਼ੀਅਨ ਲੈਣੇ ਆ ਜੀ ਤੇ ਉਹ ਕਰਨੇ ਆ, ਉਹ ਕਰਨੇ, ਸਾਰੇ ਉੱਥੋਂ ਆਪਦੇ ਹੀ ਬੰਦੇ ਲੈ ਲਏ ਯੂਨੀਵਰਸਿਟੀ 'ਚੋਂ। ਕੋਈ ਬੰਦਾ ਜਿਵੇਂ ਕਿਸੇ ਦੂਜੀਆਂ ਪਾਰਟੀਆਂ 'ਚੋਂ, ਜਿਵੇਂ ਕਿ ਕੋਈ ਗੁਲਦਸਤੇ ਵਰਗੀ ਹੁੰਦੀ ਸੀਗੀ ਜਿਹੜੀ ਆਪਣੀ Senate ਹੁੰਦੀ ਸੀ ਨਾ, ਇਹਦੇ 'ਚ ਅਲੱਗ-ਅਲੱਗ ਤਰ੍ਹਾਂ ਦੇ ਲੋਕ ਹੁੰਦੇ ਸੀ ਤੇ ਉਹ ਇਹਨਾਂ ਨੇ ਬਿਲਕੁਲ ਮਤਲਬ ਉਹਦੇ 'ਚ ਹੀ ਪਤਾ ਲੱਗ ਜਾਂਦਾ ਵੀ ਖਤਮ ਕਰਤੀ ਸੀ।